ਉਹ ਕੁਲਵਿੰਦਰ ਕੌਰ ਨੇ, ਕਿਉਂਕਿ ਕੋਈ ਉਹਦੀ ਜਾਤੀ ਦੁਸ਼ਮਣੀ ਨਹੀਂ, ਉਹ ਐਜ ਏ ਆਫੀਸਰ ਏਅਰਪੋਰਟ ਤੇ ਡਿਊਟੀ ਕਰ ਰਹੀ ਹੈ। ਕਿਉਂਕਿ Kangana Ranaut ਉਹ ਆ ਜਿਹਦੇ ਵਿੱਚ punjab ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਤੇ 100-100 ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਐਸ ਵੱਡੇ ਜਿਹੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ, ਤੇ ਉਹਨੂੰ ਬੜਾ ਵੱਡਾ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ, ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਣੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ 100-100 ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਇਹਦਾ ਕਮੈਂਟ। ਔਰ Kangana Ranaut ਉਹ ਆ ਜਿਹਦੇ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ ਉਹਨੂੰ ਛੱਡੋ, ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਹੈਰਾਨੀ ਦੀ ਗੱਲ ਹੈ, ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ bjp ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ punjab ਨੂੰ ਮੰਦਾ ਚੰਗਾ ਕਿਹਾ, punjab ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਉਹ ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਚ ਕਰ ਦਿੱਤੀ, ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ। ਔਰ ਉਹਦਾ ਰਿਐਕਸ਼ਨ ਏਅਰਪੋਰਟ ਤੇ ਜਾਂਦਿਆਂ ਤੇ delhi ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਔਨ ਡਿਊਟੀ ਕੁਲਵਿੰਦਰ ਕੌਰ ਨਾਲ ਡਿਊਟੀ ਕਰ ਰਿਹਾ, ਮੀਡੀਆ 'ਚ ਆ ਚੁੱਕੀ ਗੱਲ ਸਾਰੀ, ਤੁਸੀਂ ਵੇਖੀ ਪੜ੍ਹੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ, ਉਹਨੇ ਵੇਖ ਲਿਆ ਨਾਂ ਕੁਲਵਿੰਦਰ ਕੌਰ ਹੈ, punjab ਨਾਲ ਸੰਬੰਧਿਤ ਹੈ, punjab ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ। ਹੁਣ
SGPC Kulwinder Kaur ਦੇ ਨਾਲ ਖੜੀ ਹੈ?
ਬਿਲਕੁਲ ਖੜੇ ਆ, ਹਰ ਸਿੱਖ ਖੜਾ, SGPC ਨੇ ਹਰ ਸਿੱਖ ਉਹਦੇ ਨਾਲ ਖੜਾ। ਉਹਨੇ ਉਹ ਗਲਤ ਨਹੀਂ ਕੀਤਾ, ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਪ੍ਰਤੀਕਰਮ ਦਾ ਪ੍ਰਤੀਕਰਮ ਜਿਹੜਾ ਉਹਦੇ ਤੋਂ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਪਰ ਇਹ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਦੇ ਨਾਲ ਜੋੜ ਦੇਣਾ, ਇਹਨੂੰ ਕਿਵੇਂ ਵੇਖਦੇ?
ਉਹ ਤੇ ਉਹਦੀ ਆਦਤ ਹੈ, ਉਹ ਤੇ ਚਾਹੁੰਦੀ ਇਹੋ ਜਿਹੇ ਬਹਾਨੇ ਬੰਦੇ ਮੈਂ ਪੰਜਾਬੀ ਭਾਈਚਾਰੇ ਨੂੰ ਜਿੰਨਾ ਬਦਨਾਮ ਕਰ ਸਕਦੀ ਕਰਾਂ, ਸਟੇਟ ਨੂੰ ਜਿੰਨਾ ਬਦਨਾਮ ਕਰ ਸਕਦੀ ਕਰਾਂ। ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ, ਇਹੀ ਕੁਝ ਕੀਤਾ। ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਅਗਲੇ ਦਿਨ ਦੇ ਦਿੱਤੀ ਸੀ, ਉਸ ਦਿਨ ਹੀ ਆ ਗਈ ਮੀਡੀਆ 'ਚ। ਤੇ ਇਹਦੀ ਬੜੀ ਡੂੰਘਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸੰਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ, ਜੋ ਉਸ ਵੇਲੇ Kangana Ranaut ਦਾ ਰਵੱਈਆ ਹੈ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ। ਔਰ ਹੈਰਾਨੀ ਦੀ ਗੱਲ ਹੈ ਵੀ ਇਮੀਡੀਏਟ ਤੇ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਤਾ, ਪਰਚਾ ਦਰਜ ਕੀਤਾ ਕਿ ਨਹੀਂ ਸਸਪੈਂਡ ਕਰਤਾ। ਪ੍ਰਬੰਧਕੀ ਆਧਾਰ ਹੈ, ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਔਨ ਡਿਊਟੀ ਆ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ, ਉਹਦੀ ਸਿਕਿਉਰਿਟੀ ਦੇ, ਉਹਦੇ ਮਾਣ ਸਤਿਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ, ਵੀ ਜੇ ਸਪੋਜ਼ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ, ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ। ਉਹ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਵੀ ਉਹਨੇ ਵਹਿੰਦਿਆਂ ਸਾਰ ਉਹਨੇ ਚਪੇੜ ਮਾਰਤੀ। ਉਹਨੇ ਬੋਲਿਆ, ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ, ਉਹਦੇ ਬੋਲਣ ਤੋਂ ਨਹੀਂ ਜਰ ਸਕੇ ਤੇ ਉਹਨੇ ਕੀਤਾ।
ਤੇ ਇਹਨੂੰ ਤਕਲੀਫ ਕਿਉਂ ਏਦਾਂ ਦੀ? ਇਹਨੂੰ ਕਿਉਂ, ਪੂਰੇ ਹੋਰ ਵੀ ਬੜੇ ਐਕਟਰ ਨੇ, ਇਹਨੂੰ ਕਿਉਂ ਇੰਨੀ ਤਕਲੀਫ ਹੈ?
ਹੈਂ?
ਇਹਨੂੰ ਕਿਉਂ ਇੰਨੀ ਤਕਲੀਫ ਹੈ? ਹੋਰ ਵੀ ਬਹੁਤ ਸਾਰੇ ਐਕਟਰ ਨੇ, ਪਰ ਇਹਨੂੰ ਕਿਉਂ ਮਾੜੇ ਕਿਉਂ ਲੱਗਣ ਲੱਗ ਪਏ ਪੰਜਾਬੀ?
ਨਾਲੇ ਜੇ ਹੁਣ ਪੰਜਾਬੀ ਜੇ ਹਿਮਾਚਲ ਜਾਣ ਆਉਣ ਵਾਲੇ ਸਮੇਂ ਦੇ ਵਿੱਚ ਪਿੱਛੇ ਵੀ ਦੇਖਦੇ ਆ ਕਿ।
ਤਾਂ ਕਿਉਂ ਕਰ ਰਹੀ ਹੈ?
ਨਹੀਂ, ਚਲੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਕੀ ਨਹੀਂ, ਤੇ ਭਵਿੱਖ ਦੀਆਂ ਗੱਲਾਂ ਨੇ, ਉਹਨੂੰ ਆਪਾਂ ਹੁਣ ਅਸੈਸ ਨਹੀਂ ਕਰ ਸਕਦੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਨਿੱਕੇ ਜਿਹੇ ਗਲਤ?
ਪਰ ਇਹਦਾ ਜਿਹੜਾ ਰਵੱਈਆ ਆ, ਉਹ ਸਿੱਖ ਭਾਈਚਾਰੇ ਤੌਰ ਤੇ, ਵਿਸ਼ੇਸ਼ ਕਰਕੇ ਪੰਜਾਬ ਤੋਂ ਅਗਾਂਹ ਸਿੱਖ ਭਾਈਚਾਰਾ, ਔਰ ਜਦੋਂ ਇਹਨੂੰ ਪਤਾ ਲੱਗਿਆ ਸਿੰਘ ਨਾਂ ਵਾਲਾ, ਕੌਰ ਨਾਂ ਵਾਲਾ, ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਵੀ ਜਰ ਸਕਦੀ, ਉਹ 'ਤੇ ਬੜਾ ਹਾਰਸ਼ ਕਮੈਂਟ ਕਰਦੀ ਹੈ। ਜੇ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ, ਅਮਿਤ ਸ਼ਾਹ ਨੂੰ ਸ਼ਾਇਦ ਚਾਹੀਦਾ ਇਹਨੂੰ ਸੱਦ ਕੇ ਮਾੜੀ ਮੋਟੀ ਕੋਈ ਪਾਠ ਵੀ ਪੜ੍ਹਾਉਣ ਅਕਲ ਦਾ। ਜਦੋਂ ਅਕਲ ਤੋਂ ਕੰਮ ਲਿਆ, ਐਡੀ ਵੱਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਸੀਟ ਤੇ ਆ ਗਈ ਹੈ, ਅਕਲ ਤੋਂ ਕੰਮ ਲਿਆ। ਪਿੱਛੇ ਜੋ ਹੋ ਗਿਆ ਹੋ ਗਿਆ, ਗਾਂਹ ਤੋਂ ਅਕਲ ਕਰੇ। ਪਰ ਜੋ ਉਹਨੇ ਰਿਐਕਟ ਕੀਤਾ, ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂਟ ਵਿੱਚ ਵੀ, ਔਰ ਮੋਦੀ ਸਾਹਿਬ ਹੁਣ ਤੇ ਖੁਸ਼ ਹੋ ਗਏ ਹੋਣਗੇ, ਉਹ ਤਾਰੀਫ ਕੀਤੀ ਪਿਛਲੇ ਸਮੇਂ 'ਚ। ਆਉਣ ਵਾਲੇ ਸਮੇਂ ਮੋਦੀ ਸਾਹਿਬ ਵਰਗਿਆਂ ਨੂੰ ਸਪੇਅਰ ਨਹੀਂ ਕਰਨਾ ਇਹਨੇ, ਜਿਸ ਲੈਵਲ ਦੀ ਲੇਡੀ ਹੈ, ਜੋ ਉਹਦੀ ਜ਼ਬਾਨ ਦਾ ਆਪਣੇ ਤੇ ਕੰਟਰੋਲ ਨਹੀਂ ਹੈਗਾ, ਇਹਨਾਂ ਨੂੰ ਵੀ ਉਹਨੇ ਮਾਫ ਨਹੀਂ ਕਰਨਾ ਜ਼ਰੂਰ ਕਤਲ। ਉਦੋਂ ਫਿਰ ਇਹਨਾਂ ਨੂੰ ਹੋਸ਼ ਆਊਗੀ ਇਹ ਕਰ ਬੈਠੇ ਆ। ਚਲੋ ਐਨੀ ਉਹ ਪਾਰਟੀ ਦੇ ਫੈਸਲੇ ਨੇ, ਅਸੀਂ ਕਿਉਂ ਕਰਨਾ, ਪਰ ਇਹੋ ਜਿਹਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।